ਸਵਾਗਤ ਹੈ ਤੁਹਾਡਾ ਆਪਣੇ ਚੈਨਲ YouTube Jagjeet Singh Saidoke ਤੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਿਹੜਾ Instagram ਤੇ ਤੁਸੀਂ ਮੈਨੂੰ ਵੇਖ ਰਹੇ ਹੋ ਕਿ ਮੈਂ ਸੰਜੋਗ ਜੋਗ ਦੇ ਬਾਬਤ ਵੀਡੀਓਜ਼ ਪਾ ਰਿਹਾ, ਤੇ ਜੇ ਤੁਸੀਂ ਉੱਥੋਂ ਆਏ ਹੋ, ਮੈਨੂੰ ਵੇਖ ਕੇ ਵੀਡੀਓ ਤੁਹਾਡੇ ਸਾਹਮਣੇ ਆ ਗਈ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਆਪਾਂ ਗੱਲ ਕਰਾਂਗੇ ਜਪਜੀ ਸਾਹਿਬ ਦੀ ਪੰਕਤੀ ਹੈ ਜਿਹੜੀ ਮੈਂ ਤੁਹਾਡੇ ਨਾਲ ਲਈ ਹੈ ਕਿ ਸੰਜੋਗ ਵਿਜੋਗ ਦੁਇ ਕਾਰ ਚਲਾਵੇ ਲੇਖੇ ਆਵਹਿ ਭਾਗ। ਇੱਕ ਤੇ ਨਾ ਸਾਡਾ, ਮੈਂ ਗੱਲ ਸ਼ੁਰੂ ਕਰਾਂ, ਗੁਰਬਾਣੀ ਨੂੰ ਵੇਖਣ ਦਾ ਨਜ਼ਰੀਆ ਜਿਹੜਾ ਉਹ ਬਹੁਤ ਨੀਵੇਂ ਪੱਧਰ ਤੇ ਆ ਚੁੱਕਿਆ। ਅਸੀਂ ਜਦੋਂ ਵੀ ਗੁਰਬਾਣੀ ਦੇ ਅੰਦਰ ਕੋਈ ਪੰਕਤੀ ਵੇਖਾਂਗੇ, ਫੋਰ ਐਗਜ਼ਾਮਪਲ ਕਿ ਮੈਂ ਇੱਕ ਸ਼ਬਦ ਬੋਲਾਂ, ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਹੁਣ ਇੱਥੇ ਸਾਡੇ ਸੁਰਤ ਨੇ ਕੀ ਕਾਰਜ ਫੜ ਲੈਣੇ ਨੇ ਕਿ ਮੇਰਾ ਕੋਈ ਘਰ ਬਣ ਜਾਏ, ਮੈਂ ਕੋਈ ਗੱਡੀ ਖਰੀਦ ਲਵਾਂ, ਮੇਰਾ ਕੋਈ ਬੈਂਕ ਬੈਲੈਂਸ ਵੱਧ ਜਾਏ, ਮੈਂ ਕਿਸੇ ਦੇਸ਼ 'ਚ ਚਲਿਆ ਜਾਵਾਂ। ਸੰਸਾਰਕ ਕਾਰਜ ਸਾਡੇ ਮੂਹਰੇ ਆ ਜਾਂਦੇ ਨੇ। ਪਰ ਗੁਰਬਾਣੀ ਸੰਸਾਰਕ ਕਾਰਜਾਂ ਦੀ ਇੱਥੇ ਗੱਲ ਨਹੀਂ ਕਰ ਰਹੀ। ਹੁਣ ਕਿਹੜੇ ਕਿਹੜਾ ਕਾਰਜ ਸਵਰਨ ਦੀ ਗੱਲ ਹੋ ਰਹੀ ਹੈ ਇੱਥੇ ਗੁਰਬਾਣੀ ਦੇ ਅਨੁਸਾਰ? ਤਾਂ ਉਹ ਹੈਗਾ ਆਪਾਂ ਜੋ ਰਹਿਰਾਸ ਬਾਣੀ ਦੇ ਵਿੱਚ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਰੱਬ ਨੂੰ ਮਿਲਣ ਦੀ ਬਾਰੀ, ਮਿਲਣ ਦੀ ਮਤਲਬ ਆਪਾਂ ਉਹਦੇ ਨਾਲ ਜੁੜੇ ਰਹਿਣਾ, ਕਨੈਕਟਡ ਰਹਿਣਾ। ਆਪਾਂ ਮਿਲੇ ਹੀ ਹੋਏ ਆ, ਉਹ ਤੋਂ ਹੀ ਪੈਦਾ ਹੋਏ ਆ, ਆਪਾਂ ਉਹਦਾ ਹੀ ਹਿੱਸੇ ਆ। ਇਹ ਨਹੀਂ ਕਿ ਵੱਖਰੇ ਤੌਰ ਤੇ ਕੁਝ ਮਿਲਣਾ, ਉਹਦੇ ਨਾਲ ਕਨੈਕਟਡ ਰਹਿਣਾ, ਬਸ ਜੁੜੇ ਰਹਿਣਾ। ਇਹੀ ਮਨੁੱਖ ਤੇਰਾ ਮਕਸਦ ਹੈ, ਇਹ ਤੇਰਾ ਕਾਰਜ ਹੈ, ਇਹ ਤੇਰਾ ਕਾਰਜ ਪੂਰਾ ਹੋਣਾ ਚਾਹੀਦਾ। ਹੁਣ ਉਸ ਉਹਨਾਂ ਸ਼ਬਦਾਂ ਨੂੰ ਆਪਾਂ ਐਦਾਂ ਵੇਖਣਾ ਸੀ, ਪਰ ਗੁਰਬਾਣੀ ਨੂੰ ਵੇਖਣ ਦਾ ਨਜ਼ਰੀਆ ਸਾਡਾ ਕੀ ਬਣ ਗਿਆ? ਕੋਈ ਵੀ ਸ਼ਬਦ ਹੋਵੇ ਈਵਨ, ਅਸੀਂ ਉਹਨੂੰ ਸੰਸਾਰਕ ਰੂਪ ਦੇ ਵਿੱਚ ਲੈ ਜਾਂਦੇ ਹਾਂ, ਸੰਸਾਰਕ ਰੂਪ ਦੇ ਵਿੱਚ ਉਹਦੇ ਅਰਥ ਕੱਢ ਦਿੰਦੇ ਹਾਂ, ਤੇ ਫਿਰ ਸਾਨੂੰ ਇਦਾਂ ਲੱਗਦਾ ਕਿ ਹੁਣ ਮੇਰਾ ਉਹ ਕਾਰਜ ਕੋਈ ਪੂਰਾ ਕਿਉਂ ਨਹੀਂ ਹੋਇਆ, ਕਿਉਂਕਿ ਮੈਂ ਤਾਂ ਉਹ ਸ਼ਬਦ ਬਹੁਤ ਪੜ੍ਹਿਆ, ਮੈਂ ਤੇ ਉਹਦਾ ਜਾਪ ਬਹੁਤ ਕੀਤਾ, ਮੈਂ ਤੇ ਉਹ ਗੁਰਬਾਣੀ ਨੂੰ ਇੰਨੇ ਦਿਨਾਂ ਤੱਕ ਜਾਪ ਕਰਦਾ ਰਿਹਾ। ਤੇ ਬਹੁਤੇ ਗੁਰਬਾਣੀ ਨੂੰ ਪੜ੍ਹਦੇ ਹੀ ਇਸ ਕਰਕੇ ਆ ਕਿ ਤਾਂ ਕਿ ਮੇਰਾ ਕੋਈ ਉੱਦਾਂ ਦਾ ਕੋਈ ਸ਼ਬਦ ਪੜ੍ਹ ਲਵਾਂ ਤੇ ਕਾਰਜ ਪੂਰਾ ਹੋ ਜਾਵੇ। ਤੇ ਰਹਿੰਦੀ ਖੂੰਹਦੀ ਕਸਰ ਕੁਝ ਕਹਿ ਲਓ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਬੇਈਮਾਨ ਕਹੂੰਗਾ ਜਿਹੜੇ ਹੋ ਗਏ ਉਹਨਾਂ ਦੇ ਨਾਲ, ਕਿ ਉਹਨਾਂ ਨੇ ਗੁਰਬਾਣੀ ਦੇ ਗੁਟਕੇ ਇਦਾਂ ਦੇ ਬਣਾ ਦਿੱਤੇ ਕਿ ਤੁਸੀਂ ਆਹ ਸ਼ਬਦ ਦਾ ਜਾਪ ਕਰ ਲਓ, ਆਹ ਗੁਟਕੇ ਇਦਾਂ ਦੇ ਬਣਾ ਦਿੱਤੇ ਕਿ ਇਹ ਸ਼ਬਦ ਪੜ੍ਹੋਗੇ ਤੁਹਾਡਾ ਵਿਆਹ ਹੋ ਜੂ, ਇਹ ਇਹ ਸ਼ਬਦ ਪੜ੍ਹੋਗੇ ਤੁਹਾਡਾ ਆਹ ਕਾਰਜ ਪੂਰਾ ਹੋ ਜੂ, ਗਰੀਬੀ ਕੱਟੀ ਜਾਊ, ਇਦਾਂ ਹੋ ਜਾਊ, ਤੁਹਾਡੀ ਬਿਮਾਰੀ ਹਟ ਜਾਊ। ਤਾਂ ਇਹ ਬਹੁਤ ਕੁਝ ਗਲਤ ਕੀਤਾ। ਸਾਰੀ ਗੁਰਬਾਣੀ ਹੀ ਸਾਰੇ ਕਾਰਜ ਪੂਰੇ ਕਰ ਦਿੰਦੀ ਹੈ। ਇਹ ਕੋਈ ਡਾਊਟ ਨਹੀਂ ਹੈਗਾ ਕਿ ਕੋਈ ਕੰਮ ਤੁਹਾਡਾ ਪੂਰਾ ਨਹੀਂ ਹੁੰਦਾ ਜ਼ਿੰਦਗੀ 'ਚ, ਰੱਬ ਨੇ ਕਰਨੇ ਨੇ ਸਾਰੇ ਕਾਰਜ। ਤਾਂ ਅਸੀਂ ਗੁਰਬਾਣੀ ਨੂੰ ਵੇਖਣ ਦਾ ਨਜ਼ਰੀਆ ਉਹ ਗਲਤ ਬਣਾ ਲਿਆ। ਇੱਕ ਸ਼ਬਦ ਹੋਰ ਬੋਲਦਾ, ਤੁਹਾਡੇ ਧਿਆਨ 'ਚ ਆ ਜਾਊਗਾ। ਜਦੋਂ ਲੜਕਾ ਲੜਕੀ ਦਾ ਆਨੰਦ ਕਾਰਜ ਹੁੰਦਾ, ਤੁਸੀਂ ਵੇਖਿਆ ਹੋਊਗਾ ਰਾਗੀ ਸਿੰਘ ਸ਼ਬਦ ਪੜ੍ਹਦੇ ਨੇ, ਆਵੋ ਸੱਜਣਾ ਆਵੋ ਸੱਜਣਾ ਹੋ ਦੇਖਾਂ ਦਰਸ਼ਨ ਤੇਰਾ ਰਾਮ। ਜਦੋਂ ਲੜਕੀ ਐਂਟਰ ਹੋ ਰਹੀ ਹੁੰਦੀ ਹੈ ਉਹ ਟਾਈਮ ਤੇ ਬਿਲਕੁਲ ਉਸ ਟਾਈਮ ਤੇ ਰਾਗੀ ਸਿੰਘ ਇਹ ਸ਼ਬਦ ਪੜ੍ਹਦੇ ਹੁੰਦੇ, ਆਵੋ ਸੱਜਣਾ ਆਵੋ ਸੱਜਣਾ ਹੋ ਵੇਖਾਂ ਦਰਸ਼ਨ ਤੇਰਾ ਰਾਮ। ਕਿਉਂਕਿ ਮੈਂ ਖੁਦ ਪ੍ਰਚਾਰਕ ਹਾਂ ਤੇ ਮੈਂ ਇਹ ਵੇਖਿਆ ਉੱਥੇ ਕਥਾ ਦੇ ਟਾਈਮ ਵੀ ਕਿੱਦਾਂ ਉਹ ਕਰਦੇ ਨੇ ਸ਼ੁਰੂ, ਹਨਾ। ਤਾਂ ਉੱਥੇ ਉਹ ਲੜਕੀ ਲਈ ਨਹੀਂ ਪੜ੍ਹਿਆ ਜਾ ਰਿਹਾ ਸ਼ਬਦ ਕਿ ਕੁੜੀ ਆ ਰਹੀ ਹੈ ਤੇ ਉਹਨੂੰ ਕਹਿ ਰਹੇ ਹਾਂ ਆਪਾਂ ਕਿ ਆਵੋ ਸੱਜਣਾ ਆਵੋ ਸੱਜਣਾ ਉਹ ਦੇਖਾਂ ਦਰਸ਼ਨ ਤੇਰਾ ਰਾਮ। ਉੱਥੇ ਇਹ ਗੱਲ ਨਹੀਂ ਕਰ ਰਹੇ ਗੁਰੂ ਪਾਤਸ਼ਾਹ, ਉਹ ਤਾਂ ਰੱਬ ਦੀ ਗੱਲ ਹੋ ਰਹੀ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਕਿ ਉਹ ਸੱਜਣ ਤਾਂ ਉਹ ਪਾਤਸ਼ਾਹ ਦੀ ਗੱਲ ਹੋ ਰਹੀ ਹੈ, ਉਹ ਪ੍ਰਮਾਤਮਾ ਦੀ ਗੱਲ ਹੋ ਰਹੀ ਹੈ, ਉਹ ਮਿੱਤਰ ਪਿਆਰੇ ਦੀ ਗੱਲ ਹੋ ਰਹੀ ਹੈ, ਉਹ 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 ਕੁੜੀ ਦੀ ਗੱਲ ਨਹੀਂ ਹੋ ਰਹੀ ਉੱਥੇ। ਤਾਂ ਇੱਕ ਇਹ ਇਹ ਵੇਖਣ ਦਾ ਨਜ਼ਰੀਆ ਕਿੱਦਾਂ ਦਾ ਬਣ ਗਿਆ ਸਾਡਾ ਕਿ ਸੰਸਾਰਕ। ਇੱਕ ਸ਼ਬਦ ਹੋਰ ਧਿਆਨ ਚ ਲੈ ਕੇ ਆਉਣਾ ਤੁਹਾਡੇ, ਫਿਰ ਤੁਹਾਨੂੰ ਕੰਪਲੀਟ ਗੱਲ ਸਮਝ ਆਊਗੀ। ਭਗਤ ਕਬੀਰ ਜੀ ਦਾ ਸ਼ਬਦ ਹੈ ਇੱਕ ਕਿ ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੈ ਸੰਗ ਬਸਤੇ, ਸੁਰਤ ਮਾਹੇ ਜੋ ਨਿਰਤੈ ਕਰਤੇ, ਕਥਾ ਵਾਰਤਾ ਕਹਤੇ। ਹੁਣ ਇਹ ਸ਼ਬਦ ਰਾਗੀ ਸਿੰਘਾਂ ਵੱਲੋਂ ਉਦੋਂ ਪੜ੍ਹਿਆ ਜਾਂਦਾ ਜਦੋਂ ਕੋਈ ਬੰਦਾ ਸੰਸਾਰ ਤੋਂ ਚਲਿਆ ਜਾਂਦਾ। ਤੇ ਇੱਥੇ ਇਹ ਗੱਲ ਬਹੁਤ ਸੋਹਣੀ ਹੈ, ਢੁਕਦੀ ਜਿਹੀ ਗੱਲ ਹੈ, ਪਰ ਇੱਥੇ ਇਹ ਗੱਲ ਹੀ ਨਹੀਂ ਹੋ ਰਹੀ ਕਿ ਸੰਸਾਰ ਤੋਂ ਚਲਿਆ ਗਿਆ ਜਾਂ ਮਰ ਗਿਆ ਉਹਦੇ ਲਈ ਇਹ ਸ਼ਬਦ ਪੜ੍ਹਿਆ ਜਾਣਾ। ਇੱਥੇ ਸੁਰਤ ਦੀ ਖੇਡ ਦੀ ਗੱਲ ਹੋ ਰਹੀ ਹੈ ਸਾਰੀ। ਇਹ ਸਾਰੇ ਸ਼ਬਦ ਬੋਲਣ ਦਾ ਮੇਰਾ ਇੱਥੇ ਮਕਸਦ ਕੀ ਸੀ ਕਿ ਅਸੀਂ ਗੁਰਬਾਣੀ ਨੂੰ ਆਪਣੇ ਨਜ਼ਰੀਏ ਦੇ ਨਾਲ ਵੇਖਦੇ ਹਾਂ, ਆਪਣੇ ਕਾਰਜਾਂ ਦੇ ਅਨੁਸਾਰ ਵੇਖਦੇ ਹਾਂ, ਆਪਣੀ ਬੁੱਧੀ ਦੇ ਅਨੁਸਾਰ ਵੇਖਦੇ ਹਾਂ ਕਿ ਉਸ ਉਸ ਢੰਗ ਦੇ ਨਾਲ ਮੈਂ ਸ਼ਬਦ ਪੜ੍ਹ ਲਵਾਂ ਜਿਸ ਢੰਗ ਦੇ ਨਾਲ ਮੇਰੇ ਆਪਣੇ ਕੋਈ ਕਾਰਜ ਨੇ, ਮੇਰਾ ਆਪਣਾ ਕੋਈ ਜੀਵਨ ਦਾ ਕੰਮ ਅੜਿਆ ਹੋਇਆ। ਪਹਿਲੀ ਗੱਲ ਤੇ ਗੁਰਬਾਣੀ ਨੂੰ ਇਸ ਤਰ੍ਹਾਂ ਵੇਖਣਾ ਬੰਦ ਕਰੋ, ਇੱਦਾਂ ਨਾ ਵੇਖੋ। ਗੁਰਬਾਣੀ ਪਹਿਲੀ ਗੱਲ ਕੀ ਹੈ, ਜਪੁਜੀ ਸਾਹਿਬ ਅੰਦਰ ਪੜ੍ਹਦੇ ਹਾਂ ਅਸੀਂ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਕਿਵੇਂ ਸਚਿਆਰਾ ਹੋਣਾ ਮਨੁੱਖ ਨੇ, ਕਿਵੇਂ ਜੀਵਨ ਵਿੱਚ ਸੁਧਾਰ ਲੈ ਕੇ ਆਉਣਾ। ਪਹਿਲੀ ਗੱਲ ਗੁਰਬਾਣੀ ਇਸ ਐਂਗਲ ਤੋਂ ਵੇਖਣੀ ਹੈ। ਇੱਦਾਂ ਵੇਖਣਾ ਜਿੰਨਾ ਟਾਈਮ ਅਸੀਂ ਬੰਦ ਨਹੀਂ ਕਰਾਂਗੇ, ਗੁਰਬਾਣੀ ਦੀ ਜਿਹੜੀ ਡੂੰਘਾਈ, ਗੁਰਬਾਣੀ ਦਾ ਜਿਹੜਾ ਡੂੰਘਾ ਸਾਗਰ ਗੁਰੂ ਪਾਤਸ਼ਾਹ ਸਾਨੂੰ ਸਮਝਾਉਣਾ ਚਾਹੁੰਦੇ ਆ, ਉਹ ਸਾਨੂੰ ਸਮਝ ਨਹੀਂ ਆਊਗਾ। ਠੀਕ ਹੈ ਜੀ, ਪਹਿਲੀ ਗੱਲ ਮੈਨੂੰ ਲੱਗਦਾ ਤੁਹਾਨੂੰ ਇਹ ਧਿਆਨ ਚ ਆ ਗਈ ਹੋਊਗੀ। ਹੁਣ ਦੂਜੀ ਗੱਲ ਜਿਹੜੀ ਜਪੁਜੀ ਸਾਹਿਬ ਦੇ ਅੰਦਰ ਨਾ ਇਹ ਇਹ ਪੰਕਤੀ ਹੈ ਕਿ ਸੰਜੋਗ ਵਿਜੋਗ ਦੇ ਕਾਰ ਚਲਾਵੇ। ਤਾਂ ਅੱਜ ਜੇ ਮੈਂ ਸੰਜੋਗਾਂ ਦੀ ਗੱਲ ਕਰਾਂ ਤਾਂ ਸੰਜੋਗ ਨੇ ਜਿਹੜੇ, ਹੁਣ ਇਹਨੂੰ ਗੁਰਬਾਣੀ ਦੇ ਅਨੁਸਾਰ ਜਦੋਂ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਗੁਰਬਾਣੀ ਦੇ ਅੰਦਰ ਪਹਿਲੀ ਗੱਲ ਤਾਂ ਸਾਰੇ ਇਹ ਸਮਝ ਲਓ ਮੁੰਡੇ ਕੁੜੀਆਂ ਜੇ ਤੁਸੀਂ ਵੀਡੀਓ ਵੇਖ ਰਹੇ ਹੋ ਕਿ ਕਿਤੇ ਵੀ ਕੋਈ ਸਪੈਸ਼ਲ ਸ਼ਬਦ ਇਦਾਂ ਦਾ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨਹੀਂ ਹੈਗਾ ਕਿ ਉਹ ਸ਼ਬਦ ਗੁਰੂ ਪਾਤਸ਼ਾਹ ਨੇ ਵਿਆਹ ਦੇ ਲਈ ਰਚਿਆ ਹੋਵੇ ਕਿ ਤੁਸੀਂ ਆਹ ਸ਼ਬਦ ਪੜ੍ਹ ਲਓ, ਇਹਦਾ ਜਾਪ ਕਰ ਲਓ ਤੇ ਤੁਹਾਡਾ ਵਿਆਹ ਹੋ ਜੂ। ਇਦਾਂ ਦਾ ਤਾਂ ਕੋਈ ਸ਼ਬਦ ਹੀ ਨਹੀਂ ਹੈਗਾ ਕਿਤੇ ਵੀ। ਇਦਾਂ ਦਾ ਕੋਈ ਸ਼ਬਦ ਨਹੀਂ ਹੈਗਾ ਕਿ ਆਹ ਸ਼ਬਦ ਦਾ ਜਾਪ ਕਰ ਲਓ ਤੁਹਾਡਾ ਘਰ ਬਣ ਜਾਊ। ਸਪੈਸ਼ਲ ਸ਼ਬਦ ਇਦਾਂ ਦਾ ਕੋਈ ਨਹੀਂ ਹੈਗਾ। ਪਰ ਹਾਂ, ਗੁਰੂ ਪਾਤਸ਼ਾਹ ਦੀ ਬਾਣੀ ਇਹ ਜ਼ਰੂਰ ਕਹਿੰਦੀ ਹੈ ਕਿ ਜਾ ਕੋ ਮੁਸ਼ਕਿਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਕਹਿੰਦੇ ਜਿਹਨੂੰ ਕੋਈ ਮੁਸ਼ਕਿਲ ਆ ਬਣੇ ਅੱਤ ਦੀ ਤੇ ਕੋਈ ਢੋਈ ਵੀ ਨਾ ਦੇਵੇ, ਸਾਕ ਸੰਬੰਧੀ ਵੀ ਛੱਡ ਕੇ ਭੱਜ ਜਾਣ, ਕੋਈ ਲਾਗੇ ਨਾ ਲੱਗੇ, ਕਹਿੰਦੇ ਉਹ ਰੱਬ ਨੂੰ ਯਾਦ ਕਰ ਲੇ ਤਾਂ ਰੱਬ ਉਹਦੇ ਸਾਰੇ ਕੰਮਕਾਰ ਸਹਾਈ ਹੁੰਦਾ, ਉਹਨੂੰ ਉਹਨੂੰ ਬਖਸ਼ਦਾ, ਉਹਦਾ ਸਾਰਾ ਕੁਝ ਕਾਰਜ ਵੀ ਪੂਰੇ ਹੋ ਜਾਂਦੇ ਨੇ। ਸੰਸਾਰਕ ਗੱਲ ਹੈ, ਪਰ ਸਪੈਸ਼ਲ ਸ਼ਬਦ ਕੋਈ ਘਰ ਬਣ ਜੂ, ਬੱਚਾ ਹੋ ਜੂ, ਤੁਹਾਡਾ ਵਿਆਹ ਹੋ ਜੂ, ਗੱਡੀ ਮਿਲ ਜੂ। ਸਪੈਸ਼ਲ ਸ਼ਬਦ ਕਿਤੇ ਕੋਈ ਨਹੀਂ ਹੈਗਾ। ਤੇ ਰਹਿੰਦੀ ਖੂੰਹਦੀ ਕਸਰ ਸਾਡੇ ਵਰਗੇ ਵੀ ਅੱਜ ਕ੍ਰੀਏਟਰ ਜਿਹੜੇ ਬਣੇ ਫਿਰਦੇ ਨੇ, ਉਹਨਾਂ ਨੇ ਕੱਢਤੀ, ਗੁਰਬਾਣੀ ਨੂੰ ਆਪਣੇ ਹਿਸਾਬ ਨਾਲ ਵਰਤਣਾ ਸ਼ੁਰੂ ਕਰਤਾ, ਸਿਰਫ ਥੋੜ੍ਹੇ ਜਿਹੇ ਫੋਲੋਅਰ ਦੇ ਲਈ, ਵਿਊਜ਼ ਦੇ ਲਈ ਕਿ ਮੈਨੂੰ ਵਿਊ ਮਿਲ ਜਾਣਗੇ, ਮੇਰੇ ਫੋਲੋਅਰ ਵੱਧ ਜਾਣਗੇ। ਤੇ ਲੋਕ ਭੋਲੇ ਨੇ ਵਿਚਾਰੇ, ਦੁਖੀ ਬੰਦਾ ਤਾਂ ਉਹਨੂੰ ਕਹਿ ਦੋ ਨਾ ਕਿ ਉਹ ਪੱਥਰ ਨੂੰ ਮੱਥਾ ਟੇਕਣ ਦੇ ਨਾਲ ਵਿਸ਼ਿਜ਼ ਪੂਰੀਆਂ ਹੁੰਦੀਆਂ, ਮਨੋਕਾਮਨਾ ਪੂਰੀਆਂ ਹੁੰਦੀਆਂ, ਉਹਨੇ ਟੇਕੀ ਜਾਣੇ ਆ ਮੱਥੇ, ਕਿਉਂਕਿ ਉਹ ਦੁਖੀ ਆ, ਉਹ ਪਰੇਸ਼ਾਨ ਆ। ਤੇ ਪਰੇਸ਼ਾਨ ਬੰਦੇ ਨੂੰ ਨਹੀਂ ਹੁੰਦਾ ਕੋਈ ਮਤਲਬ ਕਿ ਕਿਹੜਾ ਬਾਬਾ ਮੂਹਰੇ ਕੌਣ ਆ, ਉਹਨੂੰ ਤੇ ਬਸ ਹੁੰਦਾ ਮੇਰੀ ਕੋਈ ਗੱਲ ਜ਼ਿੰਦਗੀ ਦੀ ਪੂਰੀ ਹੋ ਜੇ। ਸੋ ਸਾਡੇ ਵਰਗਿਆਂ ਦੀ ਗਲਤੀ ਹੈ ਬਹੁਤ ਵੱਡੀ। ਸੋ ਜੀ ਇਹ ਵੀ ਗੱਲ ਧਿਆਨ ਦੇ ਵਿੱਚ ਰੱਖੋ, ਗੁਰਬਾਣੀ ਨੂੰ ਸਹੀ ਢੰਗ ਦੇ ਨਾਲ ਵੇਖਣਾ ਆਪਾਂ ਸ਼ੁਰੂ ਕਰੀਏ, ਹਨਾ, ਫਿਰ ਉਹਦੇ ਸਹੀ ਅਰਥ ਹੋ ਸਕਦੇ ਨੇ। ਹੁਣ ਮੈਂ ਗੱਲ ਸੰਜੋਗਾਂ ਦੀ ਜਿਹੜੀ ਕਰ ਰਿਹਾ, ਉਹਦੇ ਨਾਲ ਨਾਲ ਤੁਸੀਂ ਇਹ ਸਮਝੋ, ਪਹਿਲੀ ਗੱਲ ਤੇ ਰੱਬ ਦੇ ਨਾਲ ਸੰਜੋਗ ਦੀ ਗੱਲ ਹੈ। ਇੱਥੇ ਵਿਆਹ ਸ਼ਾਦੀ ਦੇ ਲਈ ਇਹ ਸ਼ਬਦ ਪੰਕਤੀ ਹੈ ਹੀ ਨਹੀਂ ਕਿ ਤੁਹਾਡਾ ਸੰਜੋਗ ਮਿਲ ਜਾਊਗਾ, ਕਿਸੇ ਲੜਕੇ ਨਾਲ ਸੰਜੋਗ ਬਣ ਜਾਊਗਾ। ਤੇ ਬਹੁਤੇ ਇਹ ਸੋਚਦੇ ਨੇ ਕਿ ਪਿਛਲੇ ਜਨਮਾਂ ਦਾ ਕੋਈ ਸੰਜੋਗ ਹੁੰਦਾ। ਤਾਂ ਮੈਂ Instagram ਤੇ ਤੁਸੀਂ ਮੇਰੀ ਆਈਡੀ ਜੇ ਨਹੀਂ ਵੇਖੀ ਤਾਂ ਵੇਖ ਲਓ, Jagjeet Singh Saidoke, ਪਿੰਡ ਦਾ ਨਾਮ ਹੈ, ਇਹ ਕੋਈ ਗੋਤ ਨਹੀਂ ਹੈਗਾ। ਤਾਂ ਉੱਥੇ ਹੁਣ ਮੈਂ ਇੱਕ ਪੰਕਤੀ ਬੋਲੀ, ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ ਇਹ, ਇਹ ਹੁਕਮਨਾਮਾ ਵੀ ਆਉਂਦਾ ਹੈ, ਕੋਈ ਜਾਣੈ ਕਵਣ ਇਹਾਂ ਜਗਮੀਤ, ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ ਤਾ ਕੀ ਨਿਰਮਲ ਰੀਤ। ਤਾਂ ਇਹਦੇ ਵਿੱਚ ਹੀ ਅੱਗੇ ਪੰਕਤੀ ਆਉਂਦੀ ਹੈ, ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੁਰਬ ਜਨਮ ਕੇ ਮਿਲੇ ਸੰਜੋਗੀ ਅੰਤਹਿ ਕੋ ਨਾ ਸਹਾਈ। ਹੁਣ ਇੱਥੇ ਆਇਆ ਕਿ ਮਾਤਾ ਪਿਤਾ ਭੈਣ ਭਰਾ ਪਤੀ ਪਤਨੀ ਜਿੰਨੇ ਵੀ ਮਿਲਦੇ ਨੇ, ਇਹ ਸੰਜੋਗਾਂ ਕਰਕੇ ਮਿਲ ਜਾਂਦੇ ਨੇ, ਪਿਛਲੇ ਜਨਮਾਂ ਕਰਕੇ ਮਿਲ ਜਾਂਦੇ ਨੇ। ਹੁਣ ਮੰਨ ਲਓ ਜੇ ਪਿਛਲੇ ਜਨਮ ਦਾ ਸੰਜੋਗ ਸੀ ਤਾਂ ਉਹ ਪਿਛਲੇ ਜਨਮ 'ਚ ਜਿਨ੍ਹਾਂ ਨੇ ਸੰਜੋਗ ਨਿਭਾਇਆ, ਇਸ ਜਨਮ 'ਚ ਵੀ ਉਹਨਾਂ ਦਾ ਸੰਜੋਗ ਬਣ ਗਿਆ ਉਹ, ਇਹ ਰੱਬ ਜਾਣੇ। ਹੁਣ ਆਪਾਂ ਉਹਨੂੰ ਡਿਫਾਈਨ ਕਰੀਏ ਪਿਛਲੇ ਜਨਮ ਕਿੱਦਾਂ ਸੰਜੋਗ ਹੋਊਗਾ, ਕਿਵੇਂ ਮਿਲੇ ਹੋਵਾਂਗੇ, ਉਹਦਾ ਕਿਹਨੇ ਵੇਖਿਆ, ਕਿਹਨੂੰ ਪਤਾ ਉਹਦਾ। ਇਹ ਇਹ ਸਿਰਫ ਗਿਆਸੇ ਹੁੰਦੇ ਆ। ਗੁਰਬਾਣੀ ਨੂੰ ਗਿਆਸਿਆਂ ਦੇ ਨਾਲ, ਅੰਦਾਜ਼ੇ ਦੇ ਨਾਲ ਥੋੜ੍ਹਾ ਆਪਾਂ ਬਿਆਨ ਕਰ ਸਕਦੇ ਹਾਂ ਕਿ ਇੱਦਾਂ ਹੋਊਗਾ ਉੱਦਾਂ ਨਾ। ਜਿੰਨਾ ਕਿਹਾ ਗੁਰੂ ਪਾਤਸ਼ਾਹ ਨੇ, ਉਦੋਂ ਵੱਧ ਆਪਾਂ ਉਹਦੀ ਵਿਆਖਿਆ ਨਹੀਂ ਕਰਨੀ। ਜੇ ਆਪਾਂ ਉਹਦੇ ਪਿੱਛੇ ਜਾਵਾਂਗੇ ਕਿ ਹੋਊਗਾ ਪਿੱਛੇ ਕੋਈ ਸਾਡਾ ਮੇਲ ਮਿਲਾਪ ਕੋਈ ਇੱਦਾਂ, ਜੇ ਹੋਊਗਾ ਬਸ ਠੀਕ, ਖਤਮ। ਉਹਨੂੰ ਆਪਾਂ ਬਹੁਤਾ ਹੀ ਚੀਰ ਫਾੜ ਕਰਾਂਗੇ, ਉਹ ਵਿਆਖਿਆ ਨਹੀਂ ਹੋਣੀ ਸਹੀ ਉਸ ਪੰਕਤੀ ਦੀ। ਤੇ ਜੇ ਆਪਾਂ ਇਹਨੂੰ ਇੱਦਾਂ ਮੰਨ ਲਵਾਂਗੇ ਕਿ ਬਸ ਗੱਲ ਇੰਨੀ ਹੈ ਕਿ ਪਿਛਲੇ ਕੋਈ ਸੰਜੋਗ ਸੀ ਤਾਂ ਇਸ ਜਨਮ ਦੇ ਵਿੱਚ ਵੀ ਸੰਜੋਗ ਬਣ ਗਿਆ। ਤੇ ਕਈ ਤਾਂ ਪਰਿਵਾਰ ਵੀ ਜੇ ਬੰਦਾ ਇੱਦਾਂ ਸੋਚੇ, ਪਰਿਵਾਰ ਚੰਗੇ ਭਲੇ ਮਿਲ ਜਾਂਦੇ ਆ, ਪਤੀ ਪਤਨੀ ਮਿਲ ਜਾਂਦੇ ਆ, ਉਹ ਇੱਕ ਦੂਜੇ ਨੂੰ ਮਾਰੀ ਜਾਂਦੇ ਆ, ਕਤਲੋ ਗਾਰਤ ਹੋਈ ਜਾਂਦੇ ਆ, ਕੀ ਉਹ ਪਿਛਲੇ ਜਨਮਾਂ ਕਰਕੇ ਮਿਲ ਗਏ? ਇੱਦਾਂ ਨਹੀਂ ਹੁੰਦਾ। ਜਿਨ੍ਹਾਂ ਦਾ ਸੰਜੋਗ ਪਿੱਛੇ ਵਧੀਆ ਸੀ, ਹੋ ਸਕਦਾ ਉਹਨਾਂ ਦਾ ਸੰਜੋਗ ਇੱਥੇ ਵੀ ਵਧੀਆ ਬਣ ਜਾਵੇ। ਸਿਰਫ ਇੰਨਾ ਐਂਗਲ ਰੱਖੋ, ਨਹੀਂ ਤਾਂ ਪਤੀ ਪਤਨੀ ਵੀ ਇੱਕ ਦੂਜੇ ਨੂੰ ਜ਼ਹਿਰ ਲੱਗਣੇ ਸ਼ੁਰੂ ਹੋ ਜਾਂਦੇ ਜਦੋਂ ਨਫ਼ਰਤ ਮਨਾਂ ਦੇ ਅੰਦਰ ਬਣ ਜੇ, ਹਨਾ। ਸੋ ਪਿਛਲੇ ਜਨਮਾਂ ਨੂੰ ਬਹੁਤਾ ਨਹੀਂ ਡਿਫਾਈਨ ਕਰਨਾ। ਉਸ ਸ਼ਬਦ ਦੇ ਵਿੱਚ ਮੈਂ ਮੇਨ ਪੰਕਤੀ ਦੱਸੀ ਸੀ ਕਿ ਉਹ ਮੇਨ ਪੰਕਤੀ ਰਹਾਉ ਦੀ ਤੁਕ ਆ।
ਕਿ ਕੋਈ ਜਾਣੇ ਕਵਣ ਈਹਾ ਜਗ ਮੀਤ, ਕਿ ਅਸਲ ਮਿੱਤਰ ਉਹ ਅਕਾਲ ਪੁਰਖ ਪ੍ਰਮਾਤਮਾ, ਉਹਨੂੰ ਧਿਆਨ ਦੇ ਵਿੱਚ ਰੱਖਣਾ, ਨਾ ਕਿ ਪਿਛਲੇ ਜਨਮਾਂ ਨੂੰ। ਮੇਨ ਤੁਕ ਉਹਦੇ ਤੇ ਨਹੀਂ ਜਾਣਾ ਅਸੀਂ। ਸੋ ਆਸ ਕਰਦਾ ਤੁਹਾਨੂੰ ਇੰਨੀ ਕੁ ਗੱਲ ਵਿੱਚ ਇਹ ਗੱਲ ਸਮਝ ਆ ਗਈ ਹੋਊਗੀ। ਸੋ ਪਿਛਲੇ ਜਨਮਾਂ ਦਾ, ਸੰਜੋਗਾਂ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹਾਂ, ਜਦੋਂ ਅਸੀਂ ਕਹਿ ਦਿੰਦੇ ਨਾ ਕਿ ਸੰਜੋਗ ਬਣ ਗਏ ਕਿਸੇ ਨਾਲ, ਕਿਵੇਂ ਬਣ ਗਏ? ਉਹਨੂੰ ਤਾਂ ਸੇਮ ਉਹਦੇ ਵਰਗਾ ਹੀ ਮਿਲ ਗਿਆ, ਉਹ ਕੁੜੀ ਬੜੀ ਇਮਾਨਦਾਰ ਸੀ, ਉਹ ਮੁੰਡਾ ਬੜਾ ਵਧੀਆ ਸੀ, ਉਹਨੂੰ ਤਾਂ ਜਮਾਂ ਉਹਦੇ ਵਰਗਾ ਹੀ ਭਾਈ ਬਹੁਤ ਵਧੀਆ ਉਹਨਾਂ ਦਾ ਸੰਜੋਗ ਬਣ ਗਿਆ। ਇਹ ਕਿਵੇਂ ਹੁੰਦਾ? ਹੁਣ ਮੰਨ ਲਓ ਕਿਸੇ ਦਾ ਜੀਵਨ ਬਹੁਤ ਸੋਹਣਾ, ਉਹਨੇ ਸ਼ੁਰੂ ਤੋਂ ਜੀਵਨ ਬਹੁਤ ਵਧੀਆ ਜਿਉਇਆ, ਤਾਂ ਇਸ ਦਾ ਮਤਲਬ ਉਹਦੇ ਕਰਮ ਸੋਹਣੇ ਸੀ। ਜਿਵੇਂ ਆਪਾਂ ਜਪਜੀ ਸਾਹਿਬ ਦੀ ਸ਼ਲੋਕ ਇਹ ਪੜ੍ਹਦੇ ਹਾਂ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਤਾਂ ਉਹ ਉਹਦੇ ਉਹਦੇ ਕਰਮਾਂ ਨੂੰ, ਹੋ ਸਕਦਾ ਉਹਦੇ ਸੋਹਣੇ ਕਰਮਾਂ ਨੂੰ ਰੱਬ ਕੁਦਰਤੀ ਸੰਜੋਗ ਬਣ ਗਿਆ। ਬਣਿਆ ਕਿਵੇਂ? ਹੁਣ ਕਈ ਬੰਦੇ, ਮੈਂ ਕੱਲ ਤੁਸੀਂ ਵੀਡੀਓ ਵੇਖੋਗੇ, ਆਪਾਂ ਇੱਕ ਵੀਡੀਓ ਹੋਰ ਅਪਲੋਡ ਕਰਨੀ ਆ ਜਾਂ ਪਹਿਲਾਂ ਵੀ ਹੋ ਜਾਊਗੀ, ਹੋ ਸਕਦਾ ਇਹ ਤੋਂ ਬਾਅਦ ਹੋਵੇ, ਤਾਂ ਉਹ ਕਹਿ ਰਹੇ ਸੀ ਕਿ ਹੁਣ ਮੁੰਡਾ ਬਹੁਤ ਇਮਾਨਦਾਰ ਹੈ, ਕੈਨੇਡਾ ਦਾ ਪੀਆਰ ਤੇ ਸਾਰਾ ਕੁਝ ਹੈਗਾ, ਪਰ ਫਿਰ ਵੀ ਉਹ ਵਿਆਹ ਨਹੀਂ ਹੋ ਰਿਹਾ। ਕਿੰਨੇ ਮੁੰਡੇ ਸਾਊ ਨੇ, ਭਲੇ ਨੇ, ਕੁੜੀਆਂ ਹੋਣਗੀਆਂ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ। ਉਹ ਚਾਹੁੰਦੇ ਆ ਉਹਨਾਂ ਦੇ ਘਰੇ ਕੈਨੇਡਾ ਦੇ ਪੀਆਰ ਵੀ ਹੈਗੇ ਆ, ਅਮਰੀਕਾ ਦੇ ਪੀਆਰ ਵੀ ਹੈਗੇ ਆ, ਘਰੇ ਕਿਸੇ ਚੀਜ਼ ਦੀ ਕਮੀ ਨਹੀਂ, ਪਰ ਵਿਆਹ ਹੀ ਨਹੀਂ ਹੋ ਰਹੇ। ਕੀ ਕੀ ਰੱਬ ਨਹੀਂ ਚਾਹੁੰਦਾ ਇੱਥੇ ਸੰਜੋਗ ਨਾ ਬਣਨ ਕਿਸੇ ਦੇ? ਨਹੀਂ, ਐਦਾਂ ਨਹੀਂ ਹੈਗਾ। ਅਸੀਂ ਆਪਣੇ ਅਕੋਰਡਿੰਗਲੀ ਸੋਚਾਂਗੇ, ਐਦਾਂ ਬਿਲਕੁਲ ਕੋਈ ਗੱਲ ਨਹੀਂ ਹੈਗੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸੰਜੋਗ ਬਣਦੇ ਨੇ, ਪਿਆਰ ਬਣਦਾ, ਉਹ ਹੁੰਦਾ ਕਿਸੇ ਦਾ ਕਰਮ ਬਹੁਤ ਸੋਹਣਾ ਸੀ, ਉਹਨੂੰ ਕਿਤੇ ਉਦਾਂ ਦਾ ਉਹਦੇ ਬੀਜੇ ਹੋਏ ਬੀਜਾਂ ਦਾ ਇਸ ਜਨਮ ਦੇ ਵਿੱਚ ਹੀ ਬਚਪਨ ਤੋਂ ਲੈ ਕੇ ਲੈ ਕੇ ਉਹਨੇ ਜਿੱਦਾਂ ਦੀ ਜ਼ਿੰਦਗੀ ਜਿਉਈ, ਉਹ ਵਿਚਾਰ ਉਹਦੇ ਸਾਹਮਣੇ ਆ ਗਏ, ਉਹ ਪਰਸਨ ਉਹਦੇ ਸਾਹਮਣੇ ਆ ਗਿਆ, ਕਿਉਂਕਿ ਉਹਨੇ ਲਗਾਤਾਰ ਇੱਕ ਚੰਗੀ ਸੋਚ ਰੱਖੀ ਸੀ। ਜਿਵੇਂ ਗੁਰਬਾਣੀ ਦੀ ਇੱਕ ਪੰਕਤੀ ਹੈ, ਜੇਹੀ ਸੁਰਤ ਤੇਹਾ ਤਿਨ ਰਾਹ। ਜਿੱਦਾਂ ਦੀ ਸੁਰਤ ਬੰਦਾ ਬਣਾ ਲੈਂਦਾ, ਉਦਾਂ ਦਾ ਰਾਹ ਬਣ ਜਾਂਦਾ। ਹੁਣ ਮੰਨ ਲਓ ਜਿਹਨੇ ਸ਼ੁਰੂ ਤੋਂ ਪੋਜ਼ਿਟਿਵ ਥਿੰਕਿੰਗ ਰੱਖੀ, ਸ਼ੁਰੂ ਤੋਂ ਚੰਗਾ ਸੋਚਣਾ ਰੱਖਿਆ, ਵਧੀਆ ਰੱਖਿਆ, ਰੱਬ ਨੇ ਉਹਨੂੰ ਉਹਦੇ ਵਰਗਾ ਇਨਸਾਨ ਮਿਲਾ ਦਿੱਤਾ ਤੇ ਉਹ ਜ਼ਿੰਦਗੀ ਭਰ ਇੱਕ ਦੂਜੇ ਨਾਲ ਭਾਵੇਂ ਦੁੱਖ ਆਏ, ਸੁੱਖ ਆਏ, ਪਰੇਸ਼ਾਨੀਆਂ ਆਈਆਂ, ਉਹ ਜੋ ਮਰਜ਼ੀ ਮੁਸ਼ਕਲਾਂ ਆਈਆਂ, ਉਹਨਾਂ ਨੇ ਇੱਕ ਦੂਜੇ ਵਿੱਚ ਵਿਸ਼ਵਾਸ ਰੱਖਿਆ, ਪਿਆਰ ਰੱਖਿਆ, ਨਿਭਾਈ, ਹਰ ਦੁੱਖ ਸੁੱਖ 'ਚ ਇੱਕ ਦੂਜੇ ਦਾ ਸਾਥ ਦਿੱਤਾ। ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਵੀ ਇੱਕ ਦੂਜੇ ਨਾਲ ਖੜੇ ਰਹਿਣਾ, ਖੜੇ ਰਹਿਣ ਨੂੰ ਸੰਜੋਗ ਕਹਿੰਦੇ ਆ। ਜਿਹੜਾ ਛੱਡ ਹੀ ਗਿਆ ਉਹ ਤੇ ਵਿਜੋਗ ਹੋ ਗਿਆ। ਸੰਜੋਗ ਕਿਹਨੂੰ ਕਹਾਂਗੇ? ਜੇ ਆਪਾਂ ਇੱਕ ਨਾਰਮਲ ਐਂਗਲ ਤੋਂ ਸੋਚੀਏ, ਸੰਜੋਗ ਕਿਹਨੂੰ ਕਹਾਂਗੇ? ਐਂ ਤਾਂ ਫਿਰ ਜਿੰਨੇ ਵਿਆਹ ਹੋ ਰਹੇ ਸਾਰੇ ਸੰਜੋਗ ਹੀ ਹੋ ਰਹੇ ਆ? ਕਦੇ ਵੀ ਨਹੀਂ ਹੋ ਰਹੇ। ਮੈਂ ਪਿਛਲੀ ਵੀਡੀਓ ਇੱਕ Instagram ਤੇ ਬਣਾਈ ਹੈ ਕਿ ਗੁਰਬਾਣੀ ਪਤੀ ਪਤਨੀ ਤਾਂ ਉਹਨਾਂ ਨੂੰ ਮੰਨਦੀ ਹੀ ਨਹੀਂ। ਕਹਿੰਦੇ ਧੰਨ ਫਿਰ ਇਹ ਨਾ ਆਖੀਏ ਬਹਿਣੇ ਇਕੱਠੇ ਹੋਏ। ਕਹਿੰਦੇ ਦੋ ਸ਼ਰੀਰਾਂ ਦੇ ਮਿਲ ਜਾਣ ਨੂੰ ਪਤੀ ਪਤਨੀ ਕਹਿੰਦੇ ਹੀ ਨਹੀਂ। ਤਾਂ ਇਸ ਦਾ ਅਰਥ ਕੀ ਹੋਇਆ? ਜਿੰਨੇ ਰਿਸ਼ਤੇ ਹੁੰਦੇ ਨੇ ਉਹ ਪਤੀ ਪਤਨੀ ਤਾਂ ਹੈ ਹੀ ਨਹੀਂ, ਉਹ ਸੰਜੋਗ ਤਾਂ ਹੈ ਹੀ ਨਹੀਂ। ਪਹਿਲੀ ਗੱਲ, ਸੰਜੋਗ ਕੀ ਹੈ? ਜਿਹਦੇ ਨਾਲ ਵਿਆਹ ਹੋ ਗਿਆ, ਉਹਦੇ ਨਾਲ ਫਿਰ ਭਾਵੇਂ ਕੋਈ ਮੁਸ਼ਕਿਲ ਆਵੇ, ਕੋਈ ਪਰੇਸ਼ਾਨੀ ਆਵੇ, ਉਹ ਮੰਜੇ ਤੇ ਪਿਆ ਹੋਵੇ, ਉਹਦੇ ਨਾਲ ਉਹਦੇ ਉਮਰ ਭਰ ਤੱਕ ਨਿਭਾਉਣਾ, ਨਿਭਾਉਣ ਨੂੰ ਹੀ ਸੰਜੋਗ ਕਿਹਾ ਜਾਂਦਾ।
ਨਿਭਾਉਣ ਨੂੰ ਹੀ ਸੰਜੋਗ ਬਿਆਨ ਕਰਾਂਗੇ ਅਸੀਂ। ਤੇ ਜਿਹੜਾ ਮੰਨ ਲਓ ਮੈਂ ਮਾੜਾ ਜਿਹਾ ਪਰੇਸ਼ਾਨ ਹੋਇਆ, ਮੇਰੀ ਘਰ ਵਾਲੀ ਕਵੇ ਹੁਣ ਇਹਨੂੰ ਮੈਂ ਛੱਡ ਕੇ ਪਰਾਂ ਹੋ ਜਾ, ਉਹਦੇ ਤੇ ਵਿਚਾਰੀ ਤੇ ਗਰੀਬੀ ਆਵੇ, ਉਹਨੂੰ ਕੋਈ ਮੁਸ਼ਕਲ ਆਵੇ, ਮੈਂ ਕਹਾਂ ਹੁਣ ਮੈਂ ਪਾਸੇ ਹੋ ਜਾ। ਕੋਈ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਜ਼ਿੰਦਗੀ 'ਚ ਹੋਰ ਘਟ ਗਈਆਂ, ਹੁਣ ਕਹੀਏ ਛੱਡ ਕੇ ਇੱਕ ਦੂਜੇ ਨੂੰ ਪਾਸੇ ਹੋ ਜਾਈਏ। ਹੁਣ ਆਪਸ਼ਨਸ ਬਹੁਤ ਆ ਗਈਆਂ, ਅਗਲਾ ਕਹਿੰਦਾ ਮੈਂ ਕਿਤੇ ਹੋਰ ਜਾਵਾਂ। ਤਾਂ ਇਹ ਇਹ ਸੰਜੋਗ ਕਿੱਥੇ ਰਹਿ ਗਿਆ ਫਿਰ? ਆਪਾਂ ਕਹਾਂਗੇ ਉਹਨਾਂ ਬੜੀ ਬੁਰੀ ਹੋਈ, ਉਹਦਾ ਤਾਂ ਰਿਸ਼ਤਾ ਹੀ ਖਰਾਬ ਹੋ ਗਿਆ, ਕੋਈ ਐਂ ਬਾਹਰ ਗੱਲਬਾਤ ਸੀ, ਇੱਦਾਂ ਹੋ ਗਿਆ, ਐਂ ਹੋ ਗਿਆ, ਜਿਉਂ ਹੋ ਗਿਆ। ਤਾਂ ਅਰਥ ਕੀ ਹੈ? ਜਿਹੜਾ ਖੜਾ ਰਿਹਾ ਉਹਨੇ ਧੁਰ ਤੱਕ ਉਹ ਸੰਜੋਗ ਬਣਾ ਕੇ ਰੱਖਿਆ, ਉਹ ਰਿਦਮ 'ਚ ਚੱਲਦਾ ਰਿਹਾ, ਲੈਵਲ 'ਚ ਰਿਹਾ। ਇਹ ਹੈ ਸੰਜੋਗ। ਸੰਜੋਗਾਂ ਬਣਦੇ ਨਹੀਂ, ਬਣਾ ਕੇ ਰੱਖਣੇ ਪੈਂਦੇ ਨੇ। ਤੇ ਜਿਹੜਾ ਆਪਾਂ ਕਹਿ ਦਿੰਦੇ ਹਾਂ ਨਾ ਹੁਣ ਕੁਦਰਤੀ ਜਿਹੜੀਆਂ ਇਹ ਕੁਦਰਤੀ ਐਕਸੀਡੈਂਟਸ ਹੁੰਦੇ ਨੇ, ਕੁਦਰਤ ਦੇ ਇਹ ਇਹ ਬਹੁਤ ਸੋਹਣੀਆਂ ਗੱਲਾਂ। ਕਿਸੇ ਪਰਸਨ ਨੂੰ ਆਪਾਂ ਯਾਦ ਕਰੀਏ ਕਿ ਯਾਰ ਕਾਸ਼ ਉਹਦੇ ਨਾਲ ਗੱਲ ਹੋ ਜਾਂਦੀ, ਕਾਫੀ ਦਿਨ ਹੋ ਗਏ ਗੱਲ ਨਹੀਂ ਹੋਈ, ਕੁਦਰਤੀ ਆਪਾਂ ਨੂੰ ਉਹਦਾ ਮੈਸੇਜ ਆ ਜਾਂਦਾ। ਇਹ ਵਾਈਬਸ ਨੇ, ਵਾਈਬਸ ਪਹੁੰਚਦੀਆਂ ਸਾਡੀ ਸਾਡੀਆਂ। ਪਰ ਸੰਜੋਗਾਂ ਤੇ ਵਿਜੋਗਾਂ ਤੇ ਰਿਸ਼ਤੇ ਜੁੜਨੇ ਵਿਛੜਨੇ, ਬਹੁਤ ਥਾਵਾਂ ਤੇ ਇਹ ਵੀ ਵਾਈਬਸ ਮਿਲਦੀਆਂ, ਜ਼ਰੂਰ ਮਿਲਦੀਆਂ, ਪਰ ਹਰ ਪਰਸਨ ਇਦਾਂ ਸੋਚੇ ਕਿ ਮੇਰੀਆਂ ਵਾਈਬਸ ਹੁਣ ਜਿੱਥੇ ਮੈਂ ਚਾਹਾਂ ਉੱਥੇ ਮਿਲ ਹੀ ਜਾਣ। ਆਪਾਂ ਧੱਕੇ ਨਾਲ ਵੀ ਰਿਸ਼ਤੇ ਜੋੜਨਾ ਚਾਹੁੰਦੇ ਆ ਨਾ। ਮੰਨ ਲਓ ਕਿਸੇ ਕੁੜੀ ਨੂੰ ਕੋਈ ਮੁੰਡਾ, ਕੋਈ ਕੁੜੀ ਕਿਸੇ ਮੁੰਡੇ ਨੂੰ ਪਸੰਦ ਕਰਦੀ ਹੈ, ਉਹ ਚਾਹੁੰਦੇ ਆ ਹੁਣ ਅਸੀਂ ਮਿਲ ਜਾਈਏ, ਪਰਿਵਾਰ ਕੱਟ ਵੱਢ ਕਰ ਦਿੰਦੇ ਆ, ਅਣਖਾਂ ਤੇ ਆ ਜਾਂਦੀ ਹੈ ਗੱਲ ਕਿ ਨਹੀਂ ਸਾਡੀ ਤਾਂ ਐਂ ਆ, ਸਾਡੀ ਤੇ ਉਹ ਆ, ਸਾਡੀ ਅਣਖ ਆ, ਸਾਡੀ ਇੱਜ਼ਤ ਹੈ, ਸਾਡੀ ਇੱਦਾਂ। ਫਿਰ ਉੱਥੇ ਕੀ ਰੱਬ ਸੰਜੋਗ ਨਹੀਂ ਸੀ ਚਾਹੁੰਦਾ? ਮੁੰਡੇ ਕੁੜੀ ਦਾ ਸੰਜੋਗ ਚਾਹੁੰਦੇ ਆ ਮਾਂ ਪਿਓ, ਕੀ ਉਹ ਦੁਸ਼ਮਣ ਬਣ ਗਏ ਵਿੱਚ ਰੱਬ ਬਣ ਕੇ ਦੁਸ਼ਮਣ ਬਣ ਗਏ ਉਹ, ਕਿ ਜਾਂ ਸੰਸਾਰਕ ਗੱਲ ਸੀ ਇਹ? ਸੋ ਇਹ ਬਹੁਤ ਚੀਰ ਫਾੜ ਹੋ ਜਾਂਦਾ ਵਿਸ਼ੇ ਦਾ ਜੇ ਆਪਾਂ ਬਾਹਲੀਆਂ ਗੱਲਾਂ ਛੇੜ ਲਵਾਂਗੇ। ਇੱਥੋਂ ਕੁ ਤੱਕ ਇਸ ਵੀਡੀਓ ਨੂੰ ਇੰਨਾ ਰੱਖ ਲਿਓ ਕਿ ਨਿਭਾਉਣਾ ਹੀ ਸੰਜੋਗ ਹੁੰਦਾ। ਤਾਂ ਆਪਾਂ ਸੰਜੋਗ ਦਾ ਇੱਕ ਹੋਰ ਪਾਰਟ ਬਣਾਵਾਂਗੇ, ਫਿਰ ਉਹ ਤੋਂ ਬਾਅਦ ਵਿਜੋਗ ਦੀ ਗੱਲ ਕਰਾਂਗੇ। ਹੋਰ ਬਹੁਤ ਸਾਰੀਆਂ ਵੀਡੀਓਜ਼ ਆਪਾਂ ਇਦਾਂ ਦੀਆਂ ਲੈ ਕੇ ਆਵਾਂਗੇ ਤਾਂ ਕਿ ਤੁਹਾਨੂੰ ਕੋਈ ਭੁਲੇਖਾ ਨਾ ਰਹੇ। ਜੇ ਇੰਨੀ ਕੁ ਵੀਡੀਓ ਵੇਖ ਕੇ ਤੁਹਾਨੂੰ ਗੱਲਾਂ ਸਮਝ ਆ ਗਈਆਂ ਤਾਂ ਜਰੂਰ ਕਮੈਂਟ ਕਰਿਓ, ਚੰਗਾ ਲੱਗਿਆ ਕੁਝ ਦੱਸਿਓ ਮੈਨੂੰ, ਨਾ ਕੁਝ ਸਮਝ ਆਵੇ ਫਿਰ ਵੀ ਮੈਨੂੰ ਦੱਸਿਓ ਕਿ ਸਾਨੂੰ ਕੋਈ ਗੱਲ ਸਮਝ ਹੀ ਨਹੀਂ ਆਈ, ਤਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਉਹਦੇ ਬਾਰੇ ਗੱਲ ਕਰਾਂਗੇ। ਸੋ ਫਿਰ ਮਿਲਦੇ ਹਾਂ ਜੀ, ਸਾਰਿਆਂ ਦਾ ਬਹੁਤ ਧੰਨਵਾਦ ਜੇ ਹੁਣ ਤੱਕ ਚੈਨਲ ਤੇ ਜੁੜੇ ਹੋਏ ਹੋ। ਸਤਿ ਸ਼੍ਰੀ ਅਕਾਲ ਜੀ।